ਇਹੋ ਜਿਹੇ ਪਿੰਡਾਂ ਦੇ ਸਰਪੰਚਾਂ ਤੋਂ ਰਹੋ ਬਚ ਕੇ, ਦੇਖੋ ਤੁਹਾਡੇ ਮਸਲੇ ਹੱਲ ਕਰਵਾਉਣ ਦੀ ਕਿਹੜੀ ਚੁਕਾਉਣੀ ਪੈ ਸਕਦੀ ਹੈ ਕੀਮਤ। ਗੁਰਦਾਸਪੁਰ ਦੇ ਪਿੰਡ ਚੌੜ ਸਿੰਧਵਾ ਦੇ ਮੌਜੂਦਾ ਸਰਪੰਚ ਕੁਲਵੀਰ ਸਿੰਘ ਦੇ ਉੱਪਰ ਇੱਕ ਮਹਿਲਾ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਜਬਰ ਜਨਾਹ ਕਰਨ ਦੇ ਆਰੋਪ ਲਗਾਏ ਗਏ ਨੇ। ਪੀੜਤ ਮਹਿਲਾ ਕਿਸੇ ਕੋਲੋਂ ਫਸੇ ਹੋਏ ਆਪਣੇ ਪੈਸੇ ਕਢਵਾਉਣ ਦੇ ਲਈ ਸਰਪੰਚ ਦੇ ਕੋਲ ਮਦਦ ਲੈਣ ਗਈ ਸੀ। ਪੀੜਤ ਮਹਿਲਾ ਨੇ ਇਲਜ਼ਾਮ ਲਗਾਇਆ ਕਿ ਉਸ ਦੇ ਨਾਲ ਜਬਰ ਜਨਾਹ ਕੀਤਾ ਹੈ। ਤਾਂ ਹੁਣ ਮਹਿਲਾ ਨੇ ਮੰਗ ਕੀਤੀ ਹੈ ਕਿ ਸਰਪੰਚ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹਦੇ ਤੋਂ ਮੈਂ ਇਹ ਚੋਟ ਸਿੱਧਵਾਂ ਦਾ ਆ, ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ।
ਕਿੱਥੋਂ ਦਾ?
ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਪੈਸੇ ਦਾ, ਉਹਦੇ ਵਾਸਤੇ ਮੈਂ ਇਹਦੇ 'ਚ ਮਦਦ ਲੈਣ ਗਈ ਸੀ। ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ। ਇਹ ਕੱਲ੍ਹ ਦੀ ਗੱਲ ਆ। ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ, ਉਹਦੇ ਨਾਲ ਲੈਣ ਦੇਣ ਸੀ ਉੱਥੇ, ਉਹ ਤੁੰਗਾਂ ਦਾ, ਉਹ ਥਰਡ ਪਰਸਨ ਆ, ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰ ਦਾਂਗਾ। ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ, ਇਸ ਕਰਕੇ ਇਹਨੇ ਮੇਰਾ ਨਜਾਇਜ਼ ਫਾਇਦਾ ਉਠਾਇਆ, ਪਿਸਤੌਲ ਦੀ ਨੋਕ ਤੇ ਮੇਰੇ ਨਾਲ ਗਲਤ ਕੰਮ ਕੀਤਾ।
ਕੌਣ ਇਹ ਕੀ ਹੈ?
ਕੁਲਬੀਰ ਸਿੰਘ ਸਰ ਸਰਪੰਚ ਹੈ। ਹਾਂਜੀ, ਨਹੀਂ ਨਹੀਂ, ਸਰਪੰਚ ਆ ਪਿੰਡ ਦਾ।
ਅੱਛਾ, ਲੀਡਰ ਆ ਕੋਈ ਇਹ? ਠੀਕ।
ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਇਹਨੂੰ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਮਹਿਲਾ ਕਰਮਚਾਰੀ ਨੇ ਦੱਸਿਆ ਕਿ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਅਤੇ ਮਹਿਲਾ ਦਾ ਮੈਡੀਕਲ ਕਰਵਾਇਆ ਗਿਆ ਤੇ ਆਰੋਪੀ ਸਰਪੰਚ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦੇ ਖਿਲਾਫ ਬਣਦੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨੂੰ ਵਾਕਫ ਸੀ, ਇਹਨੂੰ ਕੋਈ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੌਕਰੀ ਕੀਤੀ ਕਹਿੰਦੇ।
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨਹੀਂ, ਪਿਸਤੌਲ ਦੀ ਨੋਕ।
ਹੁਣ ਅਗਲੀ ਕਾਰਵਾਈ ਕੀ? ਮਾਮਲਾ ਦਰਜ ਹੋ ਗਿਆ?
ਮਾਮਲਾ FIR ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ 164 ਦੇ ਬਿਆਨ ਕਰਾਂ।
ਗਿਆ।
ਹਾਂ, ਹੋਵੇਗਾ।
ਕੀ ਪਿੰਡ ਦਾ ਸਰਪੰਚ ਆ ਕਹਿੰਦੇ ਬੰਦਾ?
ਹਾਂਜੀ। ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਉਹਦੇ ਨਾਲ ਗਲਤ ਹਰਕਤ ਕੀਤੀ, FIR ਦਰਜ ਹੋ ਗਈ।
ਕੀ ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ ਤੇ ਉਹ ਕਹਿੰਦੇ ਕੋਈ ਨਹੀਂ ਤੁਸੀਂ ਆਇਓ, ਅੱਗੇ ਵੀ ਜਾਂਦੇ ਆਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ।
ਜਦੋਂ ਦਸ
ਤੇ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਪੈਂਦੀ?
FIR ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਖੈਰ, ਪੁਲਿਸ ਵੱਲੋਂ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਮਾਮਲੇ ਦੀ ਜਾਂਚ ਜਾਰੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।